ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦੋਂ ਐਸਐਚਓ ਕਨਾਲ ਕਲੋਨੀ ਸਬ ਇੰਸਪੈਕਟਰ ਪਾਰਸ ਚੈੱਕ ਤੇ ਸੀਆਈਏ ਟੂ ਦੇ ਇੰਚਾਰਜ ਦੀ ਟੀਮਾਂ ਵੱਲੋਂ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਹੜੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਅ, ਜੋ ਕਾਲ ਕਰਨ ਵਾਲਾ ਵਿਅਕਤੀ ਜੋ ਮਨਿੰਦਰ ਮਣੀ ਖੁਦ ਜਿਹੜਾ ਸੀਗਾ, ਉਹ ਇਹਦੇ ਵਿੱਚ ਇਨਵੋਲਵ ਸੀਗਾ। ਉਸ ਦੇ ਨਾਲ ਇੱਕ ਅਵਿਸ਼ ਅਰੋੜਾ ਜਿਹੜਾ ਉਹਦਾ ਦੋਸਤ ਸੀਗਾ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਹਦੀ ਸਾਰੀ ਇੰਟਰੋਗੇਸ਼ਨ, ਇਨਵੈਸਟੀਗੇਸ਼ਨ ਜਦੋਂ ਡੂੰਘਾਈ ਨਾਲ ਕੀਤੀ ਗਈ ਤੇ ਨਿਕਲ ਕੇ ਸਾਹਮਣੇ ਆਇਆ ਵੀ ਪਹਿਲਾਂ ਪੰਦਰਾਂ ਛੇ ਦੋ ਹਜ਼ਾਰ ਬਾਈ ਨੂੰ ਇਸ ਦੇ ਆਪਣੇ ਅਹ, ਜਿਹੜੇ ਪੋਸਟਰ ਲਗਾਏ ਹੋਏ ਸੀਗੇ, ਉਹਨਾਂ ਦੇ ਉੱਪਰ ਜਿਹੜੀ ਕਾਲਖ ਦੇ ਵਿੱਚ ਕ੍ਰਾਸ ਦਾ ਨਿਸ਼ਾਨ ਲਗਾਇਆ ਸੀਗਾ ਵੀ ਜਿਹੜੀ ਤੇ ਕੰਪਲੇਂਟ ਦਾਇਰ ਕੀਤੀ ਸੀ ਕੁਝ ਲੋਕਾਂ ਵੱਲੋਂ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਦੇ ਨਾਲ, ਮਨਸ਼ਾ ਦੇ ਨਾਲ ਜਿਹੜੇ ਕਿ ਮੇਰੇ ਪੋਸਟਰ ਕਾਲੇ ਕੀਤੇ ਗਏ ਨੇ ਤੇ ਮੈਨੂੰ ਕ- ਵੱਖ-ਵੱਖ ਨੰਬਰਾਂ ਤੋਂ ਕਾਲਸ ਵੀ ਕਰ ਰਹੇ ਨੇ ਕਿ ਅਸੀਂ ਤੁਹਾਨੂੰ ਜਾਨੋਂ ਮਾਰ ਦਿਆਂਗੇ। ਉਸ ਤੋਂ ਬਾਅਦ ਚਾਰ ਅ, ਫਰਵਰੀ ਦੋ ਹਜ਼ਾਰ ਤੇਈ ਨੂੰ ਫਿਰ ਇੱਕ ਕੰਪਲੇਂਟ ਦਾਇਰ ਕੀਤੀ ਗਈ, ਮੇਰੇ ਦੁਕਾਨ ਦੇ ਵਿੱਚ ਜਿਹੜੇ ਹੈਗੇ ਕੁਝ ਲੋਕਾਂ ਵੱਲੋਂ ਇੱਟਾਂ ਨਾਲ ਹਮਲਾ ਕੀਤਾ ਗਿਆ, ਮੇਰੇ ਕੱਚ ਦੇ ਸ਼ੀਸ਼ੇ, ਜਿਹੜੇ ਦੁਕਾਨ ਦੇ ਸ਼ੀਸ਼ੇ ਭੰਨੇ ਗਏ ਨੇ। ਸੋ ਉਹ ਜਿਹੜੇ ਹੈਗੇ ਨੇ ਮੇਰੇ ਉੱਪਰ ਜਾਨਲੇਵਾ ਜਿਹੜੇ ਹਮਲੇ ਵਾਰ-ਵਾਰ ਹੋ ਰਹੇ ਨੇ। ਤੋਂ ਇਹਨਾਂ ਘਟਨਾਵਾਂ ਨੂੰ ਲੈ ਕੇ ਇਹਨਾਂ ਨੇ ਅ, ਹਾਈ ਕੋਰਟ ਦੇ ਵਿੱਚ ਰੁਖ ਕੀਤਾ ਕਿ ਸਾਨੂੰ ਜਿਹੜੀ ਹੈਗੀ ਹੈ ਸਿਕਿਉਰਿਟੀ ਦਿੱਤੀ ਜਾਵੇ। ਸੋ ਇਹ ਸਾਰੀ ਚੀਜ਼ਾਂ ਚੱਲ ਹੀ ਰਹੀਆਂ ਸੀਗੀਆਂ ਕਿ ਇਹਨਾਂ ਨੇ ਸਤਾ- ਅ, ਉੱਨੀ ਅ, ਫਰਵਰੀ ਦੀ ਰਾਤ ਨੂੰ ਫਿਰ ਇੱਕ ਫਾਇਰਿੰਗ ਜਿਹੜੀ ਹੈਗੀ ਇਨਸੀਡੈਂਟ ਕਰਵਾਈ। ਜਦੋਂ ਅ, ਇਸ ਸੰਬੰਧ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਖੁਦ ਹੀ ਜਿਹੜੀ ਇਹ ਸਾਰੀ ਸਾਜ਼ਿਸ਼ ਸੀਗੀ ਮਨਿੰਦਰ ਮਣੀ ਵੱਲੋਂ ਆਪਣੀ ਸਿਕਿਉਰਿਟੀ ਲੈਣ ਦੀ ਖਾਤਰ ਰਚੀ ਗਈ ਸੀਗੀ। ਉਸਨੇ ਆਪਣੇ ਦੋ ਦੋਸਤਾਂ ਨੂੰ ਹਾਇਰ ਕੀਤਾ ਸੀਗਾ, ਲਵਿਸ਼, ਅਵਿਸ਼ ਤੇ ਰਾਜੂ ਨੂੰ। ਜਿਹੜਾ ਅਵਿਸ਼ ਸੀਗਾ ਉਹ ਮੋਟਰਸਾਈਕਲ ਚਲਾ ਰਿਹਾ ਸੀਗਾ, ਰਾਜੂ ਜਿਹੜਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ, ਉਹਨੇ ਮੋਟਰਸਾਈਕਲ ਦੇ ਪਿੱਛੇ ਬੈਠੇ ਬੈਠ ਕੇ ਫਾਇਰ ਕੀਤਾ। ਤਾਂ ਇਹਨਾਂ ਦੇ ਜਿਹੜਾ ਮੇਨ ਪਰਪਸ ਸੀਗਾ ਉਹ ਸਿਕਿਉਰਿਟੀ ਲੈਣਾ ਸੀਗਾ, ਕਿਉਂਕਿ ਇਹ ਸਿਕਿਉਰਿਟੀ ਲੈਣ ਦੇ ਲਈ ਦੋ ਸਾਲਾਂ ਤੋਂ ਲਗਾਤਾਰ ਟਰਾਈ ਕਰ ਰਿਹਾ ਸੀਗਾ ਤੇ ਕਾਫੀ ਡੈਸਪਰੇਟ ਹੋ ਗਿਆ ਸੀਗਾ ਤੇ ਇਸ ਨੇ ਜਿਹੜੀ ਹੈਗੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਦੇ ਵਿੱਚ ਸੰਬੰਧ ਦੇ ਵਿੱਚ ਹੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅ, ਅਸੀਂ ਬਠਿੰਡਾ ਪੁਲਿਸ ਵੱਲੋਂ ਇੱਕ ਸੰਦੇਸ਼ ਦੇਣਾ ਚਾਹਾਂਗੇ ਵੀ ਜੋ ਵੀ ਇੱਦਾਂ ਦੇ ਅ, ਆਪਣੇ ਆਪ ਨੂੰ ਅ, ਫਰਜ਼ੀ ਜਿਹੜੀ ਹੈਗੀ ਹੈ ਅ, ਕਿਸੇ ਅ, ਸੰਸਥਾ ਦਾ ਦੱਸ ਕੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਭੜਕਾਊ ਭਾਸ਼ਣ ਦੇ ਕੇ ਇੱਦਾਂ ਗਨਮੈਨ ਦੇ ਜਿਹੜੀ ਦੁਰ ਲੈ ਕੇ ਉਸਦੀ ਦੁਰਵਰਤੋਂ ਕਰਦੇ ਨੇ, ਉਹਨਾਂ ਦੀ ਸਖਤੀ ਨਾਲ ਜਿਹੜੀ ਹੈਗੀ ਨਜਿੱਠਿਆ ਜਾਊਗਾ, ਉਹਨਾਂ ਦੇ ਖਿਲਾਫ ਜਿਹੜੀ ਸਖਤ ਐਕਸ਼ਨ ਲਿਆ ਜਾਊਗਾ। ਤੇ ਇਸ 'ਚ ਜਿਹੜੀ ਅ, ਕੋਈ ਵੀ ਬੰਦਾ ਜਿਹੜਾ ਹੈਗਾ ਅ, ਜਿਹੜੀ ਸਿਕਿਉਰਿਟੀ ਮਿਲਦੀ ਹੈ, ਸਿਕਿਉਰਿਟੀ ਕਵਰ ਹੈਗੀ ਹੈ, ਉਹਨੂੰ ਮਿਸਯੂਜ਼ ਕਰਨ ਲਈ ਆਪਣੇ ਪਰਸਨ
ਰਿਕਵਰੀ ਰਿਕਵਰੀ ਸਰ ਹੁਣ ਤੱਕ ਕੀ ਹੋਈ? ਵੈਪਨ ਦੀ ਤੁਸੀਂ ਗੱਲ ਕੀਤੀ ਹੈ, ਵਹੀਕਲ, ਮੋਟਰਸਾਈਕਲ ਮੇਰੇ ਖਿਆਲ 'ਚ ਆਇਆ ਸੀ, ਹੋਰ ਕੀ ਕੁਛ ਤੁਸੀਂ ਕਬਜ਼ੇ 'ਚ ਲਿਆ?
ਜਿਹੜਾ ਇਹਨਾਂ ਵੱਲੋਂ ਵੈਪਨ ਯੂਜ਼ ਕੀਤਾ ਗਿਆ ਸੀ ਤਿੰਨ ਸੌ ਬਾਰਾਂ ਪੰਦਰਾਂ ਬੋਰ ਦਾ ਜਿਹੜਾ ਦੇਸੀ ਕੱਟਾ ਸੀਗਾ, ਉਹ ਬਰਾਮਦ ਕਰ ਲਿਆ ਗਿਆ ਹੈ ਤੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਾਰਦਾਤ ਦੇ ਵਿੱਚ ਵਰਤੋਂ ਕੀਤੀ ਵਰਤੋਂ ਕੀਤੀ ਗਈ ਸੀਗੀ, ਮਨਿੰਦਰ ਮਣੀ ਦੇ ਕੋਲੋਂ ਜਿਹੜਾ ਹੈਗਾ ਵੈਪਨ ਜਿਹੜਾ ਹੈਗਾ ਰਿਕਵਰ ਹੋਇਆ ਸੀ।
ਬਿਲਕੁਲ, ਕਿਤੇ ਨਾ ਕਿਤੇ ਪੁਲਿਸ ਨੇ ਕਾਰਵਾਈ ਜ਼ਰੂਰ ਕੀਤੀ ਹੈ। ਮਨਿੰਦਰ ਮਣੀ, ਕੋਈ ਪਛਤਾਵਾ ਹੈ ਕੀਤੇ ਤੇ? ਜਿਵੇਂ ਤੁਸੀਂ ਕਹਿ ਰਹੇ ਸੀ ਕਿ ਮੈਂ ਮੈਨੂੰ ਗਨਮੈਨ ਚਾਹੀਦਾ, ਪੁਲਿਸ ਕੀ ਕਹਿ ਰਹੀ ਹੈ? ਸਹਿਮਤ ਹੋ ਉਹਦੇ ਨਾਲ? ਹੂੰ ਸਹਿਮਤ ਹੋ ਪੁਲਿਸ ਨੇ ਜੋ ਕਾਰਵਾਈ ਕੀਤੀ ਹੈ? ਕੋਈ ਪਛਤਾਵਾ ਤੁਹਾਨੂੰ? ਬਿਲਕੁਲ, ਇਹ ਉਹ ਐਲੀਗੇਸ਼ਨ ਇਹਨਾਂ ਦੇ ਉੱਪਰ ਨੇ, ਵਰਿੰਦਰ ਮਣੀ ਹੈ, ਉਹਦਾ ਸਾਥੀ ਹੈ, ਕਿਤੇ ਨਾ ਕਿਤੇ ਐਲੀਗੇਸ਼ਨ ਹੈ ਔਰ ਪੁਲਿਸ ਨੇ
ਕਿਹਦੇ ਨੂੰ ਕਹਿੰਦਾ ਪਛਤਾਵਾ ਹੈ ਕਿ ਨਹੀਂ?
ਸਰ, ਲਾਈਵ ਸਰ, ਕੀ ਕਹਿਣਾ ਚਾਹੋਗੇ ਜੋ ਅ, ਫਰਜ਼ੀ ਪੱਤਰਕਾਰ ਫੜਿਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਨੂੰ ਜਿਹੜੇ ਪਿਛਲੇ ਦਿਨੀ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜੋ ਮਨਿੰਦਰ ਮਣੀ ਨੇ ਕੰਟਰੋਲ ਰੂਮ ਦੇ ਉੱਪਰ ਰਿਪੋਰਟ ਕੀਤੀ ਸੀਗੀ ਕਿ ਮੇਰੀ ਦੁਕਾਨ ਦੇ ਉੱਪਰ ਜਿਹੜੇ ਹੈਗੇ ਕੁਝ ਲੋਕਾਂ, ਅਣਪਛਾਤੇ ਲੋਕਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਫਾਇਰਿੰਗ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ ਤੇ ਸਾਡੀ ਸੀਆਈਏ ਟੂ ਅਤੇ ਐਸਐਚਓ ਕਨਾਲ ਕਲੋਨੀ ਪਾਰਸ ਚਹਿਲ ਦੀ ਜਿਹੜੀ ਟੀਮ ਸੀਗੀ, ਉਹਨਾਂ ਨੂੰ ਸਫਲਤਾ ਹਾਸਲ ਹੋਈ। ਕੱਲ ਜਿਹੜਾ ਹੈਗਾ ਦੋ ਦੋਸ਼ੀ ਜਿਹੜੇ ਹੈਗੇ ਮਨਿੰਦਰ ਮਣੀ ਤੇ ਅਵਿਸ਼ ਅਰੋੜਾ ਨੂੰ ਇਸ ਮੁਕੱਦਮੇ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਇਹ ਸਾਰੀ ਜਦੋਂ ਡੂੰਘਾਈ ਨਾਲ ਤਫਤੀਸ਼ ਕਰਨ ਤੋਂ ਇਹ ਸਾਹਮਣੇ ਆਇਆ ਕਿ ਮਨਿੰਦਰ ਮਣੀ ਨੇ ਜਿਹੜੀ ਇਹ ਅ, ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਇਹ ਆਪਣੇ ਲਈ ਉਹਨੇ ਸਿਕਿਉਰਿਟੀ ਕਵਰ ਲੈਣਾ ਚਾਹੁੰਦਾ ਸੀਗਾ। ਇਸ ਤੋਂ ਪਹਿਲਾਂ ਵੀ ਉਸਨੇ ਦੋ ਵਾਰੀ ਆਪਣੀ ਦੁਕਾਨ ਦੇ ਉੱਪਰ ਫਰਜ਼ੀ ਅਟੈਕ ਕਰਵਾਇਆ ਸੀਗਾ ਖੁਦ ਹੀ, ਤੇ ਇਹ ਆਪਣੇ ਆਪ ਨੂੰ ਸ਼ਿਵ ਸੈਨਾ ਹਿੰਦ ਹਿੰਦ ਗਰੁੱਪ ਦਾ ਜਿਹੜਾ ਹੈਗਾ ਆਪਣੇ ਆਪ ਨੂੰ ਪ੍ਰਧਾਨ ਜਿਹੜਾ ਕਹਿੰਦਾ ਸੀਗਾ, ਤੇ ਇਹਦੀ ਮਨਸ਼ਾ ਸੀਗੀ ਜਿਹੜੀ ਮੈਨੂੰ ਸਿਕਿਉਰਿਟੀ ਕਵਰ ਜਿਹੜਾ ਹੈਗਾ ਮਿਲ ਜਾਏ, ਤੇ ਉਹ ਸਿਕਿਉਰਿਟੀ ਕਵਰ ਦੀ ਐਵਰੇਜ ਵਿੱਚ, ਕਿਉਂਕਿ ਇਹ ਪ੍ਰਾਪਰਟੀ ਡੀਲਿੰਗ ਦਾ ਕੰਮ ਵੀ ਕਰਦਾ ਹੈ, ਤੇ ਲੋਕਾਂ ਦੇ ਉੱਪਰ ਉਸ ਚੀਜ਼ ਦਾ ਪ੍ਰੈਸ਼ਰ ਬਣਾ ਕੇ ਜਿਹੜੇ ਹੈਗੇ ਆਪਣੇ ਤਾਂ ਜਿਹੜਾ ਪਰਸਨਲ ਸਿਕਿਉਰਿਟੀ ਕਵਰ ਨੂੰ ਆਪਣੇ ਪਰਸਨਲ ਮਿਸਯੂਜ਼ ਵਾਸਤੇ ਯੂਜ਼ ਕਰਨਾ ਚਾਹੁੰਦਾ ਸੀਗਾ। ਸੋ ਇਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰਦੇ ਹੋਏ ਜਿਹੜੇ ਇਹਨੂੰ ਗ੍ਰਿਫਤਾਰ ਕੀਤਾ ਗਿਆ। ਤੇ ਬਾਕੀ ਜਿਹੜੇ ਕੁਝ ਇਦਾਂ ਦੇ ਲੋਕ, ਜੋ ਲੋਕ ਇਦਾਂ ਦੀ ਸੋਚ ਨਾਲ ਰੱਖਦੇ ਆ, ਉਹਨਾਂ ਨੂੰ ਵੀ ਅਹ, ਮਾਣਯੋਗ ਐਸਐਸਪੀ ਸਾਹਿਬ ਵੱਲੋਂ ਸਖਤ ਸੰਦੇਸ਼ ਦੇਣਾ ਚਾਹੁੰਦੇ ਆ ਕਿ ਇਦਾਂ ਦੇ ਜਿਹੜੇ ਬੰਦੇ ਨੇ ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ। ਜਿਸ ਕਿਸੇ ਦੇ ਖਿਲਾਫ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਆਊਗੀ ਤਾਂ ਹੀ it will not be tolerated ਤੇ ਉਹਦੇ ਨਾਲ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ।
Thank you sir. ਤਾਂ ਬਿਲਕੁਲ ਐਸਪੀ ਨਰਿੰਦਰ ਸਿੰਘ, ਤਾਂ ਜੋ ਫਰਜ਼ੀ ਤਰੀਕੇ ਨਾਲ ਸਿਕਿਉਰਿਟੀ ਲੈਂਦੇ ਆ, ਗਨਮੈਨ ਲੈਂਦੇ ਆ, ਉਹਨਾਂ ਤੇ ਵੱਡੀ ਕਾਰਵਾਈ ਹੈ ਜਿਹੜੀ ਬਠਿੰਡਾ ਪੁਲਿਸ ਵੱਲੋਂ ਕੀਤੀ ਗਈ। ਤਾਂ ਫਰਜ਼ੀ ਪੱਤਰਕਾਰ ਹੈ ਜਿਹੜੇ ਮਨਿੰਦਰ ਮਣੀ ਮਨਿੰਦਰ ਮਣੀ ਉਹਨੂੰ ਅਰੈਸਟ ਕੀਤਾ ਗਿਆ।